ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪ੍ਰਮਾਤਮਾ ਕਰੇ ਤੁਸੀਂ ਸਾਰੇ ਤੰਦਰੁਸਤ ਰਹੋ। ਤੇ ਅੱਜ ਦੇਖੋ ਜੀ, ਆਪਾਂ ਲੱਗੇ ਹਾਂ ਚਾਹ ਬਣਾਉਣ ਤੇ ਇਹਦੇ 'ਚ ਪਾਇਆ ਸੀ 3 ਕੱਪ ਪਾਣੀ, 2 ਕੱਪ ਦੁੱਧ। ਤੇ ਇਸ ਤਰੀਕੇ ਨਾਲ ਚਾਹ ਲੱਗੇ ਹਾਂ ਬਣਾਉਣ ਕਿ ਕਦੀ ਤੇਜ਼ਾਬ ਨਹੀਂ ਬਣਦਾ ਇਸ ਤਰ੍ਹਾਂ ਬਣਾਈ ਚਾਹ ਨਾਲ। ਤੇ ਮੈਂ ਤਾਂ ਹਮੇਸ਼ਾ ਇਸ ਤਰ੍ਹਾਂ ਹੀ ਬਣਾਉਂਦੀ ਹਾਂ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਚਾਹ ਬਣਾਉਣ ਦਾ ਸਹੀ ਤਰੀਕਾ, ਤੇ ਤੁਸੀਂ ਦੇਖੀ ਜਾਇਓ।
ਗੋ।
ਹਾਂਜੀ, ਆਹ ਦੇਖੋ, ਇਹ ਸੀ 3 ਕੱਪ ਪਾਣੀ ਤੇ 2 ਕੱਪ ਦੁੱਧ। ਤੇ ਹੁਣ ਇਹਨੂੰ ਉਬਾਲ ਆ ਗਿਆ। ਉਬਾਲ ਆਇਆ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਪੂਰੀ ਤਰ੍ਹਾਂ ਨਾਲ ਉਬਾਲ ਆਇਆ ਹੋਇਆ। ਤੇ ਹੁਣ ਆਪਾਂ ਇਹਦੇ 'ਚ ਪਾਤੀਆਂ ਦੋ ਡਲੀਆਂ ਗੁੜ ਦੀਆਂ। ਉਬਾਲਾ ਆਉਣ ਤੋਂ ਬਾਅਦ ਜਦੋਂ ਪੰਜ ਸੱਤ ਉਬਾਲੇ ਆ ਗਏ, ਕਿਉਂਕਿ ਪਾਣੀ ਠੰਡਾ ਹੁੰਦਾ ਤੇ ਭਾਵੇਂ ਅੱਜ ਕੱਲ੍ਹ ਦੁੱਧ ਵੀ ਠੰਡਾ ਹੀ ਹੁੰਦਾ ਹੈ, ਪਰ ਕਈ ਵਾਰੀ ਆਪਾਂ ਫਰਿੱਜ 'ਚ ਰੱਖ ਲੈਂਦੇ ਹਾਂ ਤੇ ਉਹ ਲੋੜ ਤੋਂ ਵੱਧ ਠੰਡਾ ਹੁੰਦਾ ਹੈ। ਤੇ ਉਸ ਤਰ੍ਹਾਂ ਬਣਾਉਣ ਨਾਲ ਆਪਣੇ ਹਮੇਸ਼ਾ ਤੇਜ਼ਾਬ ਬਣ ਜਾਂਦਾ। ਇਸ ਤਰੀਕੇ ਨਾਲ ਬਣਾਇਓ। ਤੇ ਮੈਂ ਪਾਇਆ ਜ਼ਿਆਦਾ ਗੁੜ ਤੇ ਥੋੜ੍ਹੀ ਜਿਹੀ ਪਾਈ ਬਿਲਕੁਲ ਚੀਨੀ। ਦੋ ਡਲੀਆਂ ਪਾਈਆਂ ਸੀ ਗੁੜ ਦੀਆਂ ਤੇ ਮਾੜੀ ਜਿਹੀ ਪਾਈ ਹੈ ਚੀਨੀ। ਵੈਸੇ ਮੈਂ ਚੀਨੀ ਵੀ ਜ਼ਿਆਦਾਤਰ ਦੇਸੀ ਵਰਤਦੀ ਹਾਂ, ਪਰ ਦੇਸੀ ਚੀਨੀ ਨਾ ਖਤਮ ਹੋਈ ਹੋਈ ਸੀ। ਧੁੰਦ ਪੈ ਰਹੀ ਆ ਤੇ ਮਾਰਕੀਟ ਜਾਣ ਨੂੰ ਦਿਲ ਨਹੀਂ ਕਰਦਾ। ਤੇ ਆਹ ਦੇਖੋ, ਤੇ ਹੁਣ ਆਪਾਂ ਇਹਦੇ ਨਾਲ ਹੀ ਪਾ ਦਾਂਗੇ ਚਾਹ ਪੱਤੀ। ਜਦੋਂ ਆਪਾਂ ਗੁੜ ਤੇ ਚੀਨੀ ਪਾਤਾ ਨਾ, ਤੇ ਇਹਦੇ ਨਾਲ ਹੀ ਪਾ ਦਾਂਗੇ ਚਾਹ ਪੱਤੀ। ਇਹ ਚਾਹ ਪੱਤੀ ਵੀ ਬਹੁਤ ਵਧੀਆ ਵਾਲੀ ਆ, ਤੇ ਜਿਵੇਂ ਆਪਾਂ ਉਹਨਾਂ ਦੁਕਾਨਾਂ ਤੋਂ ਹੀ ਲੈਂਦੇ ਹਾਂ ਜਿੱਥੋਂ ਵਧੀਆ ਅਸਾਮ ਦੀ ਚਾਹ ਮਿਲਦੀ ਆ। ਤੇ ਹੁਣ ਦੇਖਿਓ, ਜਦੋਂ ਇਹ ਦੁਬਾਰਾ ਆਏਗਾ ਤੇ ਤੁਸੀਂ ਇਸ ਚਾਹ ਦਾ ਰੰਗ ਦੇਖਿਓ। ਤੇ ਜਦੋਂ ਹੁਣ ਉਬਾਲਾ ਆ ਜਾਏਗਾ ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਅਦਰਕ ਤੇ ਇਲਾਇਚੀ, ਤੇ ਉਹਦੀ ਸਮੈਲ ਵੀ ਬਹੁਤ ਸੋਹਣੀ ਆਏਗੀ ਤੇ ਚਾਹ ਦਾ ਜਿਹੜਾ ਮਤਲਬ ਸਾਰਾ ਹੀ ਵਧੀਆ ਬਣੇਗਾ ਸਿਸਟਮ। ਹਾਂਜੀ, ਆਹ ਦੇਖੋ ਆਪਣੀ ਚਾਹ ਦਾ ਕਲਰ। ਤੇ ਹੁਣ ਆਪਾਂ ਪਾਤਾ ਵਿੱਚ ਅਦਰਕ ਤੇ ਇਲਾਇਚੀ, ਤੇ ਦੋ ਚਾਰ ਉਬਾਲੇ ਆਉਣ ਤੋਂ ਬਾਅਦ ਚਾਹ ਹੋ ਜਾਏਗੀ ਬਿਲਕੁਲ ਤਿਆਰ। ਤੇ ਚਾਹ ਵੇਖੋ, ਤੁਸੀਂ ਵੇਖ ਸਕਦੇ ਹੋ ਚਾਹ ਦਾ ਕਲਰ। ਔਰ ਇਹ ਚਾਹ ਪੀਣ 'ਚ ਵੀ ਇੰਨੀ ਸਵਾਦੀ ਆ ਨਾ, ਬਹੁਤ ਜ਼ਿਆਦਾ। ਸਭ ਤੋਂ ਵੱਡੀ ਗੱਲ, ਇਸ ਚਾਹ ਨਾਲ ਕਦੀ ਵੀ ਤੇਜ਼ਾਬ ਨਹੀਂ ਬਣੇਗਾ, ਕਿਉਂਕਿ ਚਾਹ ਤਾਂ ਆਪਾਂ ਛੱਡ ਨਹੀਂ ਸਕਦੇ, ਚਾਹ ਤਾਂ ਆਪਾਂ ਨੂੰ ਪੀਣੀ ਪੈਣੀ। ਚਾਹੇ ਆਪਾਂ ਲੱਖ ਕੋਸ਼ਿਸ਼ ਕਰ ਲਈਏ ਨਾ, ਚਾਹ ਨਹੀਂ ਆਪਾਂ ਛੱਡ ਸਕਦੇ। ਤੇ ਹੁਣ ਇਹ ਉਬਾਲ ਆ ਗਿਆ ਅਦਰਕ ਤੇ ਇਲਾਚੀ ਵਾਲਾ, ਤੇ ਹੁਣ ਆਪਾਂ ਇਹਨੂੰ ਪਾ ਲਾਂਗੇ ਕੱਪਾਂ 'ਚ। ਤੇ ਤੁਸੀਂ ਦੱਸਿਓ ਵੀ ਇਹ ਚਾਹ ਕਿਸ ਤਰ੍ਹਾਂ ਦੀ ਬਣੀ ਹੈ। ਹਾਂਜੀ, ਆਹ ਦੇਖੋ ਜੀ ਆਪਣੀ ਚਾਹ, ਤੇ ਸਾਰੇ ਜਣੇ ਪੀਓ ਤੇ ਨਾਲੇ ਦੱਸਿਓ ਵੀ ਕਿਸ ਤਰ੍ਹਾਂ ਦੀ ਬਣੀ।